ਨਮਸਕਾਰ ਮਿੱਤਰੋ, Horagram ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚਰਚਾ ਕਰਾਂਗੇ ਪੰਚਕਾਂ ਕੀ ਹੁੰਦੀਆਂ ਹਨ, ਕਦੋਂ ਲੱਗਦੀਆਂ ਹਨ, ਪੰਚਕਾਂ ਵਿੱਚ ਕੀ ਨਹੀਂ ਕਰਨਾ ਚਾਹੀਦਾ ਹੈ। ਜਦੋਂ ਵੀ ਚੰਦਰਮਾ 12 ਰਾਸ਼ੀਆਂ ਵਿੱਚੋਂ ਗੁਜ਼ਰਦਾ ਹੋਇਆ ਆਪਣੀ 11ਵੀਂ ਰਾਸ਼ੀ ਕੁੰਭ ਵਿੱਚ ਆਉਂਦਾ ਹੈ ਤਾਂ ਪੰਚਕਾਂ ਸ਼ੁਰੂ ਹੋ ਜਾਂਦੀਆਂ ਹਨ। ਜੋਤਿਸ਼ ਸ਼ਾਸਤਰ ਅਨੁਸਾਰ ਕੁੱਲ 27 ਨਛੱਤਰ ਹਨ। ਜਦੋਂ ਚੰਦਰਮਾ ਕੁੰਭ ਰਾਸ਼ੀ ਵਿੱਚ ਆਉਂਦਾ ਹੈ ਤਾਂ 23ਵਾਂ ਨਛੱਤਰ ਧਨਿਸ਼ਟਾ ਹੁੰਦਾ ਹੈ। ਇਹ ਪਹਿਲੀ ਪੰਚਕ ਬਣ ਗਈ ਹੈ। ਦੂਸਰੀ ਪੰਚਕ ਸਤਭਿਖਾ ਨਛੱਤਰ ਵਿੱਚ ਬਣ ਗਈ ਹੈ। ਤੀਸਰੀ ਪੂਰਬਾ ਭਾਦਰਪਦ, ਚੌਥੀ ਉੱਤਰਾ ਭਾਦਰਪਦ, ਪੰਜਵੀਂ ਅਤੇ ਆਖਰੀ ਰੇਵਤੀ ਨਛੱਤਰ ਦੀ ਬਣ ਗਈ ਹੈ। ਇਹ ਸੀ ਪੰਜ ਨਛੱਤਰਾਂ ਦੀ ਪੰਚਕ। ਪੰਚਕ ਵਿੱਚ ਚਾਰਪਾਈ ਜਾਂ ਮੰਜਾ ਨਹੀਂ ਬੁਣਨਾ ਚਾਹੀਦਾ। ਮੰਜਾ ਚਾਹੇ ਵਾਣ ਦਾ ਹੋਵੇ ਜਾਂ ਨਵਾਰ ਦਾ ਹੋਵੇ। ਘਰ ਦੀ ਛੱਤ ਨਹੀਂ ਪਾਉਣੀ ਚਾਹੀਦੀ ਹੈ। ਛੱਤ ਚਾਹੇ ਕਾਨਿਆਂ ਦੀ ਕੁੱਲੀ ਦੀ ਹੋਵੇ ਜਾਂ ਸੀਮੈਂਟਡ ਚਾਦਰਾਂ ਦੀ ਹੋਵੇ, ਗਾਡਰ ਬਾਲੇ ਹੋਣ ਜਾਂ ਲੈਂਟਰ ਹੋਵੇ, ਇਸ ਸਭ ਦੀ ਮਨਾਹੀ ਹੈ। ਨਵ ਵਿਆਹੀ ਬਹੂ ਜਾਂ ਬੇਟੀ ਦੀ ਵਿਦਾਈ ਨਹੀਂ ਕਰਨੀ ਚਾਹੀਦੀ ਹੈ। ਦੱਖਣ ਮੁਖੀ ਯਾਤਰਾ ਨਹੀਂ ਕਰਨੀ ਚਾਹੀਦੀ ਹੈ। ਆਪਣੇ ਨਿਵਾਸ ਸਥਾਨ ਤੋਂ ਦੱਖਣ ਦਿਸ਼ਾ ਦੇਖੀ ਜਾ ਸਕਦੀ ਹੈ। ਅਗਰ ਕਿਸੇ ਦੀ ਮੌਤ ਪੰਚਕਾਂ ਵਿੱਚ ਹੋ ਜਾਏ ਤਾਂ ਬਾਕੀ ਜਿੰਨੀਆਂ ਪੰਚਕਾਂ ਰਹਿੰਦੀਆਂ ਹੋਣ, ਓਨੇ ਹੀ ਕੁਸ਼ਾ ਦੇ ਪੁਤਲੇ ਮ੍ਰਿਤਕ ਸਰੀਰ ਦੇ ਨਾਲ ਰੱਖ ਕੇ ਸੰਸਕਾਰ ਕਰ ਦਿਓ ਜਾਂ ਓਨੇ ਹੀ ਕਾਨੇ ਨਾਲ ਰੱਖ ਦਿਓ। ਇਹ ਇੱਕ ਤਾਂਤਰਿਕ ਵਿਧੀ ਹੈ। ਜੇਕਰ ਸੰਸਕਾਰ ਤੋਂ ਬਾਅਦ ਪਤਾ ਲੱਗੇ ਕਿ ਪੰਚਕਾਂ ਲੱਗੀਆਂ ਹਨ ਤਾਂ ਪੰਚਕ ਸ਼ਾਂਤੀ ਦਾ ਪਾਠ ਕਰਵਾ ਲੈਣਾ ਚਾਹੀਦਾ ਹੈ ਤਾਂ ਜੋ ਬੁਰੇ ਪ੍ਰਭਾਵ ਤੋਂ ਬਚਿਆ ਜਾ ਸਕੇ। ਇਹ ਸੀ ਅੱਜ ਦੀ ਜਾਣਕਾਰੀ। ਫਿਰ ਮਿਲਾਂਗੇ ਨਵੀਂ ਜਾਣਕਾਰੀ ਨਾਲ ਨਵੀਂ ਵੀਡੀਓ ਵਿੱਚ। ਇੱਥੇ ਇਸ ਤੋਂ ਇਲਾਵਾ ਵਿਦੇਸ਼ ਯਾਤਰਾ, ਘਰ ਦੀ ਕਲੇਸ਼, ਲਵ ਮੈਰਿਜ, ਤਲਾਕ, ਕਾਰੋਬਾਰ ਵਿੱਚ ਮੰਦਾ, ਜਾਦੂ ਟੂਣਾ, ਭੂਤ ਪ੍ਰੇਤ ਬਾਧਾ, ਗ੍ਰਹਿ ਸ਼ਾਂਤੀ ਦਾ ਹੱਲ ਕੀਤਾ ਜਾਂਦਾ ਹੈ। ਰਾਸ਼ੀਆਂ ਦੇ ਮੁਤਾਬਕ ਨਗ ਧਾਰਨ ਕਰਵਾਏ ਜਾਂਦੇ ਹਨ। ਕਮੈਂਟਸ ਵਿੱਚ ਆਪਣੀ ਤਕਲੀਫ ਦੱਸ ਸਕਦੇ ਹੋ। ਬਹੁਤ ਬਹੁਤ ਧੰਨਵਾਦ।